ਉਹ ਵੀਡੀਓ ਦਾ ਮੈਨੂੰ ਜਦ ਤਮਾਸ਼ਾ ਹੀ ਬਣਿਆ ਪਿਆ ਕਿ ਜਿੱਦਾਂ ਕਪਿਲ ਦਾ ਸ਼ੋਅ ਨਹੀਂ ਚੱਲਦਾ ਹੁੰਦਾ, ਉਹੀ ਚੱਲ ਰਿਹਾ। ਲੋਕੀ ਉਹ ਵੀਡੀਓ ਨੂੰ ਵੇਖ ਵੇਖ ਕੇ ਤਰ੍ਹਾਂ ਤਰ੍ਹਾਂ ਦੀਆਂ ਉਂਗਲਾਂ ਕਰਦੇ ਪਏ ਆ।
ਜਾਣਦੇ ਹੋ ਕਿ ਨਹੀਂ ਉਹਨੂੰ ਵੈਸੇ ਪਰਸਨਲੀ?
ਉਹ ਮੈਂ ਇੰਨਾ ਮੈਂ ਉਹਨੂੰ ਜਾਣਦਾ ਕਿ ਉਹਨਾਂ ਦੀ ਕਿਸੇ ਸਰਕਾਰ 'ਚ ਬਣਦੀ ਨਹੀਂ। ਵਹਿਮ ਗੱਡੀ ਦੇ ਲੰਮੇ ਪਏ ਵੇਖਿਆ, ਲੰਮੇ ਪੈਂਦੇ ਆ, ਇਹ ਵਹਿਮ ਦੀ ਬਿਮਾਰੀ। ਕੋਈ ਚੰਗਾ ਭਲਾ ਵਪਾਰੀ ਦਸ ਕਰੋੜ ਦਾ ਬੰਦਾ ਮੈਨੂੰ ਹੋ ਗਿਆ, ਗੱਡੀ ਦੀ ਨਜ਼ਰ ਨਹੀਂ ਆਊ ਥੱਲੇ। ਐਸਐਸਪੀ ਸਾਰੇ ਬਟਾਲੇ ਦੀ ਰਖਵਾਲੀ ਕਰੇ, ਇਕੱਲੇ ਦੀ ਰਖਵਾਲੀ ਕਰੇ? ਵਾਰਦਾਤ ਚੁੱਕਣ, ਕੋਈ ਵਾਰਦਾਤ ਤੇ ਹੈਗੀ ਨਹੀਂ, ਇਹ ਤੇ ਡਰਾਮਾ ਹੈ। ਅੱਜ ਕੱਲ ਦੋ ਦੋ ਹਜ਼ਾਰ ਦੇ ਨੋਟ ਨਹੀਂ ਹੈਗੇ ਰਿਸ਼ਪਾਲ ਜੀ, ਜਿਹੜੇ ਜੇਬ 'ਚ ਆਏ ਨੇ। ਪੰਜ ਲੱਖ ਮਤਲਬ ਕਿ ਇੰਨੇ ਹੁੰਦੇ ਆ। ਫਿਰ ਦੂਜੀ ਕਿ ਮੇਰੀ ਚੈਨੀ ਵਾਲੀ, ਚੈਨੀ ਦਾ ਕੋਈ ਨਿਸ਼ਾਨ ਤੇ ਗਲੇ 'ਚ ਆਣ ਡਿਆ ਨਹੀਂ। ਮੈਨੂੰ ਜਾਪਦਾ ਪਹਿਲਾਂ ਹੀ ਕੁੜਤਾ ਪਾੜ ਕੇ ਕਿਤੇ ਆਇਆ ਵਿਚਾਰਾ, ਜੋ ਮੈਨੂੰ ਲੱਗ ਰਿਹਾ ਉਹਦੀ ਗੱਲਾਂ ਤੋਂ। ਉਹ ਮਾਨਸਿਕ ਤੌਰ ਤੇ ਠੀਕ ਹੈਗਾ, ਉਹਨੂੰ ਆਪਣੇ ਵੀਰ ਨੂੰ ਇਲਾਜ ਕਰਾਉਣਾ ਚਾਹੀਦਾ। ਉਸ ਬੰਦੇ ਦੀ ਜੋ ਵੀਡੀਓ ਵੇਖ ਕੇ ਮੈਨੂੰ ਅੰਦਾਜ਼ਾ ਲੱਗ ਰਿਹਾ, ਉਹਦਾ ਇੱਕੋ ਕੰਮ ਹੈ ਕਿ ਮੈਂ ਐਮਐਲਏ ਸਾਹਿਬ ਦੀ ਸ਼ਫੀ ਖਰਾਬ ਕਰਾਂ। ਬਟ ਮੈਂ ਉਹਨੂੰ ਇੱਕ ਵਾਰਨਿੰਗ ਦਿੰਦਾ, ਅੱਜ ਤੋਂ ਬਾਅਦ ਐਮਐਲਏ ਸਾਹਿਬ ਦੇ ਉਂਗਲ ਚੁੱਕਣ ਤੋਂ ਪਹਿਲਾਂ ਪੰਜਾਹ ਵਾਰੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਈ, ਨਹੀਂ ਤੇ ਤੇਰਾ ਕੋਈ ਹਸ਼ਰ ਗਲਤੀ ਹੋਈ। ਰਿਸ਼ਪਾਲ ਜੀ, ਮੈਨੂੰ ਨਹੀਂ ਲੱਗਦਾ ਆਪਾਂ ਉਸ ਆਦਮੀ ਦੀ ਬਾਰ-ਬਾਰ ਗੱਲ ਕਰਕੇ ਉਹਨੂੰ ਇੱਕ ਐਜ਼ ਏ ਹੀਰੋ ਬਣਾਈਏ। ਕਬਜ਼ ਦੀ ਕੋਈ ਵੀ ਦਵਾਈ ਖਾ ਲਓ, ਉਹਦਾ ਤੁਹਾਡਾ ਇਲਾਜ ਨਹੀਂ ਹੋ ਸਕਦਾ। ਸੇਮ ਪੋਜੀਸ਼ਨ ਖੋਸਲੇ ਦੀ।
ਤੁਸੀਂ ਉਹਨਾਂ ਨੂੰ ਕੁਝ ਸੁਝਾਅ ਦੇਣਾ ਚਾਹੁੰਦੇ ਹੋ?
ਮੈਂ ਕਹੂੰਗਾ ਛੋਟੇ ਵੀਰ, ਆਪਾਂ ਵਪਾਰੀ ਬੰਦੇ ਆ, ਵਪਾਰ ਕਰੀਏ ਤੇ ਕਿਸੇ ਦੇ ਐਵੇਂ ਉਂਗਲਾਂ ਚੁੱਕੀਏ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਪਿਛਲੇ ਦਿਨਾਂ ਦੇ ਵਿੱਚ ਬਟਾਲੇ ਦੇ ਇੱਕ ਨਾਮਵਰ ਵਪਾਰੀ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਕਈ ਪਾਰਟਾਂ ਦੇ ਵਿੱਚ ਵਾਇਰਲ ਹੋ ਰਹੀ ਹੈ। ਉਹ ਵੀ ਇੱਕ ਵਪਾਰੀ ਹੈ ਤੇ ਸਾਡੇ ਨਾਲ ਵੀ ਅੱਜ ਇੱਕ ਸ਼ਹਿਰ ਦੇ ਉੱਘੇ ਵਪਾਰੀ ਨੇ, ਬੰਟੀ ਟ੍ਰੈਂਡ ਦੇ ਨਾਂ ਤੇ ਇਹਨਾਂ ਦਾ ਕਾਰੋਬਾਰ ਹੈ। ਸੋ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਉਸ ਵੀਡੀਓ ਦੇ ਬਾਰੇ ਇਹਨਾਂ ਦੀ ਰਾਏ ਕੀ ਹੈ, ਆਖਿਰ ਵਜ੍ਹਾ ਕੀ ਹੈ ਕਿ ਇਹ ਵੀਡੀਓ ਬਾਰ-ਬਾਰ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਔਰ ਇਹਦੇ ਵਿੱਚ ਸਰਕਾਰ ਤੇ ਉਂਗਲੀ ਚੁੱਕਣੀ, ਐਮਐਲਏ ਤੇ ਉਂਗਲੀ ਚੁੱਕਣੀ ਔਰ ਖਾਸ ਕਰਕੇ ਪ੍ਰਸ਼ਾਸਨ ਤੇ ਵੀ ਉਂਗਲੀ ਚੁੱਕਣੀ, ਉਹਦੇ ਕੀ ਮਾਇਨੇ ਨੇ। ਸੋ ਬੰਟੀ ਜੀ, ਆਪ ਜੀ ਦਾ ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਰਿਸ਼ਪਾਲ ਜੀ। ਮੈਂ ਤੁਹਾਡੇ N R I channel ਰਾਹੀਂ ਕਹਿਣਾ ਚਾਹੁੰਦਾ, ਜੋ ਦੋ ਤਿੰਨ ਦਿਨ ਤੋਂ ਵੀਡੀਓ ਵਾਇਰਲ ਹੋ ਰਹੀ ਹੈ ਠੀਕ ਹੈ, ਉਹ ਵੀਡੀਓ ਦਾ ਮੈਨੂੰ ਜਦ ਤਮਾਸ਼ਾ ਹੀ ਬਣਿਆ ਪਿਆ ਕਿ ਜਿੱਦਾਂ ਕਪਿਲ ਦਾ ਸ਼ੋਅ ਨਹੀਂ ਚੱਲਦਾ ਹੁੰਦਾ, ਉਹੀ ਚੱਲ ਰਿਹਾ।
ਜੀ,
ਲੋਕੀ ਉਹ ਵੀਡੀਓ ਨੂੰ ਵੇਖ ਵੇਖ ਕੇ ਤਰ੍ਹਾਂ ਤਰ੍ਹਾਂ ਦੀਆਂ ਉਂਗਲਾਂ ਕਰਦੇ ਪਏ ਆ। ਇਹਨਾਂ ਦੀ ਮੈਂ ਅੱਜ ਤੋਂ ਲੋਹੜੀ ਤੋਂ ਪਹਿਲਾਂ ਵੀ ਦਸ ਦਿਨ ਇੱਕ ਵੀਡੀਓ ਵੇਖੀ ਸੀ ਰਿਸ਼ਪਾਲ ਜੀ, ਉਦੋਂ ਵੀ ਇਹ ਕਿਤੇ ਗੱਟੂਆਂ ਨਾਲ ਐਸਐਚਓ ਬਲਵਿੰਦਰ ਸਿੰਘ ਨਾਲ ਤੂੰ ਤੂੰ ਮੈਂ ਮੈਂ ਹੁੰਦਾ ਵੇਖਿਆ ਸੀ ਮੈਂ।
ਠੀਕ।
ਉਸ ਤੋਂ ਬਾਅਦ ਫਿਰ ਮਹੀਨੇ ਦੋ ਮਹੀਨਿਆਂ ਬਾਅਦ ਇੱਕ ਦੀ ਜਮਾਟੋ ਵਾਲੇ ਨਾਲ ਵੀਡੀਓ ਰਿਲੀਜ਼ ਹੋ ਗਈ, ਉਹ ਮੈਂ ਵੇਖੀ। ਆ ਜਿਹੜੀ ਵੀਡੀਓ ਜਿਹੜੀ ਪਰਸੋਂ ਆਈ ਹੈ, ਉਹ ਤੇ ਇੱਕ ਬਹੁਤ ਹੀ ਹਾਸੇ ਵਾਲੀ ਪਾਤੜੀ ਬਣਿਆ ਪਿਆ ਬਟਾਲੇ 'ਚ।
ਨਹੀਂ, ਉਹ ਵਪਾਰੀ ਹੈ, ਆਪਣੇ ਆਪ ਨੂੰ ਐਡੇ ਉਹ ਫਿਟਨੈਸ ਮਤਲਬ ਕਰੋੜਪਤੀ ਮੰਨਦੇ ਨੇ, ਕਿਆ ਉਹਨਾਂ ਦਾ ਦਾਅਵਾ ਹੈ।
ਹਾਂ, ਉਹ ਆਪਣੇ ਆਪ ਨੂੰ ਕਹਿ ਵੀ ਰਿਹਾ ਮੇਰੇ ਕੋਲ ਦਸ ਕਰੋੜ ਦੀ ਪ੍ਰਾਪਰਟੀ ਦਾ ਮਾਲਕ ਆ ਮੈਂ।
ਜੀ ਜੀ ਜੀ
ਤੇ ਮੈਂ ਦਰ ਦਰ ਠੋਕਰਾਂ ਖਾਣ ਡਿਆ। ਠੋਕਰ ਖਾਣ ਦੀ ਕੀ ਲੋੜ ਹੈ ਜੀ? ਜਿਹੜਾ ਵਪਾਰੀ ਉਹ ਤਾਂ ਆਪਣੀ ਸੀਨਾ ਤਾਣ ਕੇ ਰਹਿੰਦਾ ਜੀ।
ਜਾਣਦੇ ਹੋ ਕਿ ਨਹੀਂ ਉਹਨੂੰ ਵੈਸੇ ਪਰਸਨਲੀ?
ਮੈਂ ਕਦੀ ਵ- ਰਿਸ਼ਪਾਲ ਜੀ ਨੂੰ ਲਾਈਫ 'ਚ ਦੋ ਤਿੰਨ ਵਾਰੀ ਮਿਲਿਆ ਹੋਊਗਾ। ਉਹ ਮੈਂ ਇੰਨਾ ਮੈਂ ਉਹਨੂੰ ਜਾਣਦਾ ਕਿ ਉਹਨਾਂ ਦੀ ਕਿਸੇ ਸਰਕਾਰ 'ਚ ਬਣਦੀ ਨਹੀਂ। ਜਿਹੜੀ ਵੀ ਸਰਕਾਰ ਆਊਗੀ, ਭਾਵੇਂ ਬੀਜੇਪੀ ਆਏ, ਅਕਾਲੀ ਦਲ ਆਏ, ਕਾਂਗਰਸ ਆਵੇ, ਉਹਨਾਂ ਨੇ ਉਹਨਾਂ ਦੇ ਅਗੇਂਸਟ ਹੀ ਚੱਲਣਾ।
ਕਿਉਂ, ਵਜ੍ਹਾ?
ਕਿਉਂਕਿ ਕਿਸੇ ਨੂੰ ਇੱਕ ਬਿਮਾਰੀ ਹੁੰਦੀ ਹੈ ਨਾ, ਉਹ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ।
ਕਿਹੜੀ?
ਨਾ ਤੁਸੀਂ ਕਰ ਸਕਦੇ ਹੋ, ਨਾ ਮੈਂ ਕਰ ਸਕਦਾ।
ਉਹ ਤੇ ਹੁੰਦੀ ਵਹਿਮ।
ਵਹਿਮ ਦੀ ਬਿਮਾਰੀ ਹੈ।
ਇਹਨਾਂ ਨੂੰ ਕਾਹਦਾ ਵਹਿਮ?
ਵਹਿਮ ਗੱਡੀ ਦੇ ਲੰਮੇ ਪਏ ਵੇਖਿਆ, ਲੰਮੇ ਪੈਂਦੇ ਆ, ਇਹ ਵਹਿਮ ਦੀ ਬਿਮਾਰੀ ਹੈ। ਕੋਈ ਚੰਗਾ ਭਲਾ ਵਪਾਰੀ ਦਸ ਕਰੋੜ ਦਾ ਬੰਦਾ ਮੈਨੂੰ ਹੋ ਗਿਆ, ਗੱਡੀ ਦੀ ਨਜ਼ਰ ਨਹੀਂ ਆਊ ਥੱਲੇ। ਕਹਿੰਦਾ ਉਹ ਸੁਣ, ਮੈਂ ਸੁਣ ਰਿਹਾ ਸੀ ਬਟਾਲੇ ਦੇ ਐਸਐਸਪੀ ਮੇਰੇ ਫੋਨ ਨਹੀਂ ਚੁੱਕ ਰਹੇ। ਐਸਐਸਪੀ ਦਾ ਕੀ ਦੋਸ਼ ਹੈ?
ਜੀ ਜੀ।
ਠੀਕ ਹੈ, ਐਸਐਸਪੀ ਸਾਹਿਬ ਦਾ ਕੀ ਦੋਸ਼ ਹੈ? ਉਹਨਾਂ ਨੂੰ ਕਹਿੰਦਾ ਬਾਰ-ਬਾਰ ਕਾਲ ਕਰਦਾ, ਮੇਰਾ ਫੋਨ ਨਹੀਂ ਪਿਕ ਕਰਦੇ, ਫੋਨ ਨਹੀਂ ਪਿਕ ਕਰਦੇ। ਐਸਐਸਪੀ ਸਾਰੇ ਬਟਾਲੇ ਦੀ ਰਖਵਾਲੀ ਕਰੇ, ਇਕੱਲੇ ਦੀ ਰਖਵਾਲੀ ਕਰੇ?
ਨਾਲੇ ਐਸਐਸਪੀ ਇੰਨੇ ਵਿਹਲੇ ਵੀ ਹੈ ਵੀ ਇਦਾਂ ਫੋਨ ਚੱਕਣ ਲੱਗਣ ਹਰ ਇੱਕ ਨਾਲ?
ਨਹੀਂ ਨਹੀਂ, ਉਹ ਕੋਈ ਚੁੱਕਣ ਕੋਈ ਰੀਜ਼ਨ ਹੋ ਚੁੱਕਾ, ਕੋਈ ਵਾਰਦਾਤ ਤੋਂ ਚੁੱਕਣ, ਕੋਈ ਵਾਰਦਾਤ ਤੇ ਹੈਗੀ ਨਹੀਂ, ਇਹ ਤੇ ਡਰਾਮਾ ਹੈ।
ਉਹ ਜਿਹੜਾ ਦਾਅਵਾ ਕਰ ਰਿਹਾ ਵੀ ਮੇਰੇ ਪੈਸੇ ਚੋਰੀ ਹੋਏ ਪੰਜ ਲੱਖ ਰੁਪਏ, ਇੱਕ ਚੈਨ ਹੈ ਚਾਰ ਤੋਲਿਆਂ ਦੀ।
ਹਾਂਜੀ ਰਿਸ਼ਪਾਲ ਜੀ, ਸੱਚੀ ਇੱਕ ਗੱਲ ਵੇਖਣ ਵਾਲੀ ਗੱਲ, ਉਹ ਮੈਂ ਜੋ ਵੀਡੀਓ ਵੇਖ ਰਿਹਾ ਉਹ 'ਚ ਉਹਨੇ ਰੱਸੀ ਵਿਖਾਣ ਡਿਆ ਸੀ, ਇਹ ਰੱਸੀ ਫੜ ਕੇ ਮੈਨੂੰ ਮਾਰਿਆ। ਮਤਲਬ ਕਿ ਇਹ ਕਿਸੇ ਨੂੰ ਕੀ ਪਤਾ ਤੇਰੀ ਗੱਡੀ 'ਚ ਕੀ ਪਿਆ।
ਹੂੰ
ਠੀਕ ਨਹੀਂ? ਹੁਣ ਮੇਰੇ ਕੋਲ ਵੈਪਨ ਹੋਏ, ਮੇਰੇ ਕੋਲ ਜੋ ਚੀਜ਼ ਹੋਏ, ਉਹ ਮੈਨੂੰ ਪਤਾ ਹੋਊਗਾ ਨਾ, ਕਿਸੇ ਨੂੰ ਥੋੜਾ ਪਤਾ ਉਹ ਰੱਸੀ ਪਈ ਆਹ ਮੇਰਾ ਰੱਸੀ ਨੇ ਮੇਰਾ ਗਲ ਘੁੱਟਿਆ। ਤੁਸੀਂ ਵੀਡੀਓ ਚੈੱਕ ਕਰਿਓ, ਠੀਕ ਹੈ। ਫਿਰ ਦੂਸਰੀ ਗੱਲ ਰਿਸ਼ਪਾਲ ਜੀ ਨੇ ਇਹ ਵੀ ਗੱਲ ਕਹੀ ਕਿ ਮੇਰੇ ਕੋਲ ਪੰਜ ਲੱਖ ਰੁਪਇਆ ਸੀ। ਆਪਾਂ ਪੰਜ ਲੱਖ ਰੁਪਇਆ ਅੱਜ ਕੱਲ ਦੋ ਦੋ ਹਜ਼ਾਰ ਦੇ ਨੋਟ ਨਹੀਂ ਹੈਗੇ ਰਿਸ਼ਪਾਲ ਜੀ, ਜਿਹੜੇ ਜੇਬ 'ਚ ਆਏ ਨੇ।
ਜੀ।
ਪੰਜ ਲੱਖ ਮਤਲਬ ਕਿ ਇੰਨੇ ਹੁੰਦੇ ਆ।
ਜੀ।
ਠੀਕ ਹੈ, ਪੰਜ ਪੰਜ ਸੌ ਨੋਟ ਆ, ਠੀਕ ਹੈ, ਉਹ ਪੰਜ ਲੱਖ ਦੇ ਬਰਾਬਰ ਗਿਣਿਆ ਜਾਂਦਾ। ਫਿਰ ਦੂਜੀ ਗੱਲ ਮੇਰੀ ਚੈਨੀ ਵਾਲੀ, ਚੈਨੀ ਦਾ ਕੋਈ ਨਿਸ਼ਾਨ ਤੇ ਗਲੇ 'ਚ ਆਣ ਡਿਆ ਨਹੀਂ।
ਹੂੰ
ਆਪਾਂ ਵੀ ਰੋਜ਼ ਹੀ ਬੰਦੇ ਵੇਖੀਦੇ।
ਅੱਛਾ।
ਬਟ ਇੱਕ ਉਹਨਾਂ ਸ਼ਹਿਰ 'ਚ ਉਹਨਾਂ ਨੂੰ ਚਾਹੀਦਾ ਜੋ ਕਰੋੜਪਤੀ ਹੈਗੇ ਨਾ, ਕਰੋੜਪਤੀ ਬੰਦੇ ਨੂੰ ਵਪਾਰੀਆਂ ਦੀ ਹਾਨੀ ਔਰ ਬੇਇੱਜ਼ਤੀ ਨਹੀਂ ਕਰਾਉਣੀ ਚਾਹੀਦੀ ਔਰ ਨਾ ਸਰਕਾਰ ਨੂੰ ਠੋਸਣਾ ਚਾਹੀਦਾ। ਸਰਕਾਰ ਦਾ ਕੋਈ ਦੋਸ਼ ਨਹੀਂ, ਨਾ ਪ੍ਰਸ਼ਾਸਨ ਦਾ ਦੋਸ਼। ਪ੍ਰਸ਼ਾਸਨ ਸਾਡੀ ਸਾਰੇ ਬਟਾਲੇ ਦੀ ਹੈਲਪ ਕਰਦਾ।
ਪਰ ਉਹ ਜਿਹੜੀ ਵੀਡੀਓ ਵੇਖੋ, ਕੋਈ ਪੀੜਤ ਹੋਏਗਾ, ਦੁਖੀ ਹੋਏਗਾ, ਜਿਹਨੂੰ ਇਨਸਾਫ ਨਹੀਂ ਹੋਇਆ, ਜਿਹਦੇ ਨਾਲ ਧੱਕਾ ਹੋਇਆ, ਉਹੀ ਤੇ ਇਦਾਂ ਦਾ ਚਲਾਏਗਾ ਨਾ। ਵੇਖੋ, ਜਦੋਂ ਉਹਦੇ ਕੁੜਤਾ ਪਾਟਾ ਹੀ ਬਨੈਣ ਪਾਟੀ ਪਈ ਹੈ, ਵਿਚਾਰਾ ਉੱਥੇ ਇਨਸਾਫ ਦੀ ਦੁਹਾਈ ਕਰ ਰਿਹਾ ਜਾਂ ਪੁਲਿਸ ਦੇ ਅੱਗੇ ਵੀ, ਜੇ ਪੁਲਿਸ ਨਹੀਂ ਸੁਣਦੀ ਤਾਂ ਹੀ ਤਾਂ ਗੱਡੀ ਗਾੜੀ ਲੰਮੇ ਪੈਂਦਾ।
ਰਿਸ਼ਪਾਲ ਜੀ, ਜੇ ਮੰਨ ਲਓ ਕੁੜਤਾ ਪਾਟਿਆ ਹੋਊਗਾ ਨਾ, ਅੱਜ ਕੱਲ ਚੱਪੇ ਚੱਪੇ ਤੇ ਵੀਡੀਓ ਕੈਮਰੇ ਲੱਗੇ ਆ, ਸੀਸੀਟੀ ਕੈਮਰੇ ਲੱਗੇ, ਸੌਰੀ ਵੀਡੀਓ ਕੈਮਰੇ, ਸੌਰੀ ਸੀਸੀਟੀ ਕੈਮਰੇ ਲੱਗੇ, ਉੱਥੋਂ ਵੀਡੀਓ ਨਿਕਲ ਜਾਂਦੀ ਹੈ। ਉਹ ਮੈਨੂੰ ਜਾਪਦਾ ਪਹਿਲਾਂ ਹੀ ਕੁੜਤਾ ਪਾੜ ਕੇ ਕਿਤੇ ਆਇਆ ਵਿਚਾਰਾ।
ਜੋ ਮੈਨੂੰ ਲੱਗ ਰਿਹਾ ਉਹਦੀ ਗੱਲਾਂ ਤੋਂ ਕੋਈ ਨਜ਼ਰ ਆ ਨਹੀਂ। ਜਿਹਦੇ ਕੁੜਤਾ ਪਾਵੇ ਬਲੇ ਦੇ ਗਲੇ ਦੇ ਨਿਸ਼ਾਨ ਹੁੰਦੇ ਆ, ਜੋ ਮੈਂ ਤੁਹਾਨੂੰ ਲੜਾਂਗਾ ਨਾ ਤੇ ਤੁਹਾਡੇ ਇੱਥੇ ਗਲੇ ਦੇ ਨਿਸ਼ਾਨ ਬਣੇ ਆ, ਉਦੋਂ ਤੁਸੀਂ ਮੁਲਾਜ਼ਾ ਕਰਾ ਲਓ, ਤੁਸੀਂ ਹਸਪੀਟਲ ਜਾ ਕੇ ਚੈੱਕ ਕਰਾ ਲਓ। ਬਟ ਮੈਨੂੰ ਉਹ ਲੱਗਦਾ ਨਹੀਂ ਹੈ ਉਹ ਮਾਨਸਿਕ ਤੌਰ ਤੇ ਠੀਕ ਹੈਗਾ, ਉਹਨੂੰ ਆਪਣੇ ਵੀਰ ਨੂੰ ਇਲਾਜ ਕਰਾਉਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ? ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਮਤਲਬ ਦਿਨੇਸ਼ ਖੋਸਲਾ ਜਿਹੜਾ ਐਡਾ ਵੱਡਾ ਕਾਰੋਬਾਰੀ ਹੈ, ਤੁਸੀਂ ਕਹਿ ਰਹੇ ਹੋ ਵੀ ਮਾਨਸਿਕ ਤੌਰ ਤੇ ਠੀਕ ਨਹੀਂ।
ਭਾਜੀ ਜੋ ਵੀਡੀਓ ਤੇ ਲੱਗਦਾ ਉਹ ਮੈਂ ਵੇਖ ਕੇ ਕਹਿ ਰਿਹਾ, ਹੋਰ ਉਹਦਾ ਮੇਰਾ ਵੱਲੋਂ ਕੋਈ ਜਾਤੀ ਦੁਸ਼ਮਣੀ ਤੇ ਹੈਗੀ ਨਹੀਂ। ਮੈਨੂੰ ਨਾ ਉਹਦਾ ਕੋਈ ਜਾਣਕਾਰ ਆ, ਨਾ ਮੈਂ ਉਹਨਾਂ ਕੋਈ ਮਿਲਿਆ, ਨਾ ਨਾ ਮੇਰੀ ਕੋਈ ਜਾਤੀ ਦੁਸ਼ਮਣੀ ਆ।
ਹੂੰ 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 ਅੱਛਾ
ਰਿਸ਼ਪਾਲ ਜੀ, ਮੈਂ ਉਸ ਬੰਦੇ ਦੀ ਜੋ ਵੀਡੀਓ ਵੇਖ ਕੇ ਮੈਨੂੰ ਅੰਦਾਜ਼ਾ ਲੱਗ ਰਿਹਾ, ਉਹਦਾ ਇੱਕੋ ਕੰਮ ਹੈ ਕਿ ਮੈਂ ਐਮਐਲਏ ਸਾਹਿਬ ਦੀ ਛਵੀ ਖਰਾਬ ਕਰਾਂ।
ਅੱਛਾ।
ਕਿਉਂਕਿ ਐਮਐਲਏ ਸਾਹਿਬ, ਮੈਂ ਵੀ ਰਿਸ਼ਪਾਲ ਜੀ, ਮੇਰੀ ਵੀ ਪੰਤਾਲੀ ਏਜ ਆ, ਪੰਤਾਲੀ ਸਾਲ ਮੇਰੀ ਉਮਰ ਹੋ ਗਈ ਹੈ।
ਜੀ,
ਮੈਂ ਬੜੇ ਐਮਐਲਏ ਆਂਦੇ ਵੇਖੇ, ਅਕਾਲੀ ਦਲ ਵੀ ਆਏ, ਬੀਜੇਪੀ ਦੇ ਵੀ ਆਏ, ਕਾਂਗਰਸ ਵੀ ਆਏ, ਬਟ ਜੋ ਤਜਰਬਾ ਐਮਐਲਏ ਸ਼ੈਰੀ ਕਲਸੀ ਨੂੰ ਤਿੰਨ ਸਾਲਾਂ 'ਚ ਆ ਗਿਆ ਨਾ, ਮੈਂ ਰਿਐਲਿਟੀ 'ਚ ਅੱਜ ਤੱਕ ਕੋਈ ਐਮਐਲਏ ਨਹੀਂ ਵੇਖਿਆ ਕਿੱਦਾਂ ਬਟਾਲੇ ਨੂੰ ਕੋਨੇ-ਕੋਨੇ ਨੂੰ ਐ ਕਲੀਅਰ ਕਰਦਾ।
ਹੂੰ
ਰਿਸ਼ਪਾਲ ਜੀ, ਹੋਰ ਗੱਲ ਨਾ ਕਵਾਂ, ਛੋਟੀ ਜਿਹੀ ਗੱਲ ਮੈਂ ਕਹਿਣ ਲੱਗਾ, ਤੁਹਾਡੀ ਆ ਗਲੀ ਸੀ ਬਾਹਰ ਜਿੱਥੇ ਤੁਹਾਡਾ ਸਟੂਡੀਓ ਆ, ਗਲੀ 'ਚ ਦੋ ਮੋਟਰਸਾਈਕਲ ਨਹੀਂ ਕ੍ਰੋਸ ਹੁੰਦੇ ਸੀ।
ਹੂੰ ਹੂੰ ਜੀ।
ਅੱਜ ਆਣ ਕੇ ਬਾਹਰ ਸੜਕ ਵੇਖੋ,
ਨਹੀਂ, ਬਾਕਮਾਲ ਕਿਸੇ ਸਰਕਾਰ ਨੇ ਨਹੀਂ ਬਣਾਈ
ਸੜਕ ਵੇਖੋ, ਦੋ ਕਾਰਾਂ ਕ੍ਰੋਸ ਹੁੰਦੀਆਂ। ਮੈਂ ਅੱਜ ਤੁਹਾਨੂੰ ਆਉਂਦੇ ਪਹਿਲਾਂ ਕਿਹਾ, ਮੈਂ ਰਿਸ਼ਪਾਲ ਜੀ ਤੁਹਾਡੇ ਸਟੂਡੀਓ 'ਚ ਆਇਆ, ਪਰ ਤੁਹਾਡੀ ਸੜਕ ਨੇ ਵੱਟ ਕੱਢੇ।
ਜੀ। ਇੱਕ ਵਪਾਰੀ ਹੈ, ਉਹ ਐਮਐਲਏ ਸਾਹਿਬ ਦੇ ਨਾਲ ਇੱਦਾਂ ਦਾ ਪੰਗਾ ਕਿਉਂ ਲਏਗਾ? ਇੱਕ ਪਾਸੇ ਐਮਐਲਏ ਹੀ ਨਹੀਂ, ਉਹ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵੀ ਨੇ, ਕਿੱਡਾ ਵੱਡਾ ਰੁਤਬਾ ਉਹਨਾਂ ਦਾ।
ਉਹਨੂੰ ਬੇਸਿਕਲੀ ਐਮਐਲਏ ਸਾਹਿਬ ਵੱਲ ਪ੍ਰਤੀ ਮੈਂ ਬੋਲਣਾ ਨਹੀਂ ਚਾਹੀਦਾ, ਮੇਰੀ ਰਾਏ ਹੈ।
ਹੂੰ
ਬਟ ਮੈਂ ਉਹਨੂੰ ਇੱਕ ਵਾਰਨਿੰਗ ਦਿੰਦਾ, ਭਾਵੇਂ ਮੇਰਾ ਉਹ ਛੋਟਾ ਵੀਰ ਹੈ ਜਾਂ ਮੇਰੇ ਤੋਂ ਵੱਡਾ ਹੈ, ਪਰ ਉਹ ਸਮਝ ਜਾਏ ਅੱਜ ਤੋਂ ਬਾਅਦ ਐਮਐਲਏ ਸਾਹਿਬ ਦੇ ਉਂਗਲ ਚੁੱਕਣ ਤੋਂ ਪਹਿਲਾਂ ਪੰਜਾਹ ਵਾਰੀ ਆਪਣੀ ਪੀੜ੍ਹੀ ਸੋਟੇ, ਪੀੜ੍ਹੀ ਹਟੇ, ਪੀੜ੍ਹੀ ਥੱਲੇ ਸੋਟਾ ਮਾਰ ਲਈ, ਨਹੀਂ ਤੇ ਤੇਰਾ ਕੋਈ ਹਸ਼ਰ ਗਲਤੀ ਹੋਏਗਾ।
ਦਿਓ ਜਰਾ ਫਿਰ ਸਾਹਮਣੇ ਕਰੋ। ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਪਰ ਦੇਖੋ, ਜਿੱਦਾਂ ਹੁਣ ਤੁਸੀਂ ਹੋ ਐਮਐਲਏ ਸਾਹਿਬ ਦੇ ਨਾਲ ਜਾਂ ਆਮ ਆਦਮੀ ਪਾਰਟੀ ਨਾਲ ਇੰਨੀ ਮੁਹੱਬਤ, ਇੰਨਾ ਪਿਆਰ, ਤੁਸੀਂ ਕਹਿੰਦੇ ਮੈਂ ਉਹਨਾਂ ਦੇ ਨਾਲ ਜਾ ਰਿਹਾ, ਜਦੋਂ ਵਿਚਰਦਾ ਤੇ ਤੁਸੀਂ ਸਾਰੇ ਤਜਰਬੇ ਦੇਖੇ, ਹਰੇਕ ਸਰਕਾਰ ਦੇ ਵਿੱਚ ਤੁਸੀਂ ਕਾਫੀ ਨੇੜਤਾ ਰਹੀ ਐਮਐਲਏ ਨਾਲ, ਤਾਂ ਇਸ ਵੇਲੇ ਤੁਸੀਂ ਇੱਕਦਮ ਮੋਹਿਤ ਹੋਏ ਪਏ ਹੋ ਐਮਐਲਏ ਦੇ ਉੱਤੇ। ਤਾਂ ਇਸ ਵੇਲੇ ਜੋ ਹਾਲਾਤ ਨੇ ਤੇ ਆਖਿਰ ਇਹਦੇ ਪਿੱਛੇ ਵਜ੍ਹਾ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਦਿਨੇਸ਼ ਖੋਸਲਾ ਆਖਿਰ ਵਜ੍ਹਾ ਕੀ ਹੈ, ਕਾਰਨ ਕੀ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕਿਸੇ ਬਹਾਨੇ ਕੋਈ ਨਾ ਕੋਈ ਮੌਕਾ ਇੱਦਾਂ ਦਾ ਆਉਂਦਾ ਤੇ ਪ੍ਰਸ਼ਾਸਨ ਦੇ ਉੱਤੇ ਤੇ ਸਰਕਾਰ ਤੇ ਉਂਗਲ ਚੱਕਦੇ।
ਰਿਸ਼ਪਾਲ ਜੀ, ਮੈਨੂੰ ਨਹੀਂ ਲੱਗਦਾ ਆਪਾਂ ਉਸ ਆਦਮੀ ਦੀ ਬਾਰ-ਬਾਰ ਗੱਲ ਕਰਕੇ ਉਹਨੂੰ ਇੱਕ ਐਜ਼ ਏ ਹੀਰੋ ਬਣਾਈਏ।
ਹੂੰ
ਕਬਜ਼ ਤੇ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ, ਉਸ ਉਹਨਾਂ ਬੰਦਿਆਂ ਨੂੰ ਇਲਾਜ ਹੀ ਨਹੀਂ, ਉਹਨਾਂ ਦਾ ਇਲਾਜ ਹੀ ਨਹੀਂ ਕੋਈ।
ਹੂੰ ਅੱਛਾ
ਤੁਸੀਂ ਕਬਜ਼ ਦੀ ਕੋਈ ਵੀ ਦਵਾਈ ਖਾ ਲਓ, ਉਹਦਾ ਤੁਹਾਡਾ ਇਲਾਜ ਨਹੀਂ ਹੋ ਸਕਦਾ।
ਹੂੰ ਅੱਛਾ।
ਸੇਮ ਪੋਜੀਸ਼ਨ ਖੋਸਲੇ ਦੀ ਹੈ, ਜੋ ਮੈਨੂੰ ਵੀਡੀਓ 'ਚ ਲੱਗਦੀ। ਮੇਰਾ ਉਹਨਾਂ ਕੋਈ ਨਿੱਜੀ ਵੈਰ ਨਹੀਂ, ਨਾ ਨਿੱਜੀ ਨਾ ਪਿਆਰ ਆ।
ਨਾ ਤੇ ਉਹ ਵਹਿਮੀ ਹੈ ਤੇ ਨਾ ਉਹਨਾਂ ਨੂੰ ਕਬਜ਼ ਹੈ, ਉਹ ਤਾਂ ਬਿਲਕੁਲ ਠੀਕ ਹੈ ਨਾ।
ਉਹ ਭਾਈ ਜੋ ਵੀਡੀਓ 'ਚ ਲੱਗਦਾ ਭੁੰਜੇ ਬਹਿਣਾ ਕੋਈ ਆਮ ਜਿਹੜਾ ਤਗੜਾ ਕਰੋੜਾਪਤੀ ਹੋਊਗਾ, ਮੇਰੇ ਵਰਗਾ ਕੋਈ ਦਸ ਜਾਂ ਸੌ ਕਰੋੜਪਤੀ ਹੋਊਗਾ, ਉਹ ਭੁੰਜੇ ਲੰਮੇ ਪੈਂਦਾ ਚੰਗਾ ਨੀ ਲੱਗਦਾ।
ਹੂੰ
ਉਹ ਐਮਐਲਏ ਸਾਹਿਬ ਦੇ ਕੰਮ ਕਰਦਿਆਂ ਨੂੰ ਵੇਖ ਕੇ ਖੁਸ਼ ਨਹੀਂ ਹੈਗੇ, ਜੋ ਮੈਨੂੰ ਲੱਗ ਰਿਹਾ ਵੀਡੀਓ 'ਚ। ਉਹਦਾ ਸਟਾਰਟਿੰਗ ਜਦੋਂ ਉਹਨੇ ਵੀਡੀਓ ਹੋਈ ਸ਼ੁਰੂ, ਉਹਦਾ ਪਹਿਲਾ ਹੀ ਕਾਰਨ ਸੀ ਮੈਨੂੰ ਪ੍ਰਸ਼ਾਸਨ ਤੇ ਮੈਨੂੰ ਐਮਐਲਏ ਸਾਹਿਬ ਨੇ, ਲੋਕਲ ਐਮਐਲਏ ਸਾਹਿਬ ਦਾ ਹੱਥ, ਉਹਨਾਂ ਦਾ ਕੀ ਲੈਣਾ ਦੇਣਾ ਜੀ।
ਅੱਛਾ,
ਉਹਨਾਂ ਦਾ ਕੀ ਲੈਣਾ? ਤੁਸੀਂ ਵੀਡੀਓ ਵੇਖੋ ਜੀ, ਉਹਨਾਂ ਦਾ ਕੀ ਰੋਲ ਹੈ? ਉਹ ਵਿਚਾਰੇ ਚੰਡੀਗੜ੍ਹ ਉੱਥੇ ਆਪਣਾ ਕੰਮ ਕਰਨ ਲਈ, ਸਾਡੇ ਬਟਾਲੇ ਲਈ ਫੰਡ ਫੁੰਡ ਲੈਣ ਵਾਸਤੇ ਜੋ ਜ਼ੋਰ ਲਾਉਂਦੇ। ਮੈਂ ਇੱਕ ਦਿਨ ਉਹਨਾਂ ਨਾਲ ਕਲੱਬ 'ਚ ਬੈਠਾ ਸੀ ਰਿਸ਼ਪਾਲ ਜੀ, ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ, ਉਹਨਾਂ ਨੂੰ ਫੋਨ ਲਾਇਆ ਤੇ ਕਹਿ ਰਹੇ ਸੀ ਬਾਬੇ ਦੇ ਵਿਆਹ ਦਾ ਆ ਗਿਆ ਤੇ ਮੈਨੂੰ ਬਟਾਲੇ ਲਈ ਲਾਈਟਾਂ ਲਈ ਪੈਸੇ ਦਿਓ। ਤੇ ਮੈਂ ਚੀਜ਼ ਵੇਖ ਕੇ ਬਹੁਤ ਖੁਸ਼ ਹੋਇਆ। ਨਹੀਂ ਤੇ ਐਮ ਐਲ ਏ ਆ ਕਈ ਆਏ ਕਈ ਗਏ ਆ, ਕਈ ਬਾਬੇ ਦੇ ਵਿਆਹ ਆਏ ਕਈ ਗਏ, ਕਈ ਬਾਬੇ ਦੇ ਵਿਆਹ ਆਏ ਕਈ ਗਏ, ਸਮਝ ਗਏ?
ਉਹ ਆਪਣੀਆਂ ਲਾਈਟਾਂ ਆਪਣੀਆਂ ਲਾਈਟਾਂ ਜਗਾਉਂਦੇ ਰਹੇ ਆ। ਬਿਲਕੁਲ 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 ਸਹੀ।
ਇਹ ਚੀਜ਼ ਮੈਂ ਐਵੇਂ ਨਾ ਕਵਾਂ ਹੁਣ
ਤਾਂ ਫਿਰ ਮੇਰੀ ਇਹੀ ਗੱਲ ਹੈ ਬੰਟੀ ਜੀ ਕਿ ਜਦੋਂ ਤੁਹਾਡੇ ਵਰਗੇ ਯੋਧੇ ਜਿਹੜੇ ਨੇ, ਜਦੋਂ ਐਮ ਐਲ ਏ ਸਾਹਿਬ ਦੀ ਟੀਮ ਦੇ ਵਿੱਚ ਹੋਣ, ਹੋਰ ਵੀ ਵੀਰ ਟੀਮ ਦੇ ਵਿੱਚ ਹੋਣ, ਤਾਂ ਪਰ ਫਿਰ ਵੀ ਕੋਈ ਇੱਦਾਂ ਕਿਵੇਂ ਹਿੰਮਤ ਕਰਦਾ, ਕਿੱਦਾਂ ਜੁਰਤ ਕਰਦਾ ਕਿ ਨਿੱਕੀ ਨਿੱਕੀ ਗੱਲ ਦੇ ਉੱਤੇ ਐਮ ਐਲ ਏ ਸਾਹਿਬ ਹੋਣਾ ਤੇ ਉਂਗਲ ਚੱਕਣ?
ਭਾਈ ਇਹ ਇਹਦਾ ਹੱਲ ਕੋਈ ਨਹੀਂ ਹੈ। ਹੱਲ ਇਹ ਹੈ, ਇਹਨੂੰ ਆਪਣੇ ਆਪ ਨੂੰ ਸਮਝ ਚਾਹੀਦੀ ਹੈ, ਆਪਣਾ ਵਪਾਰ ਕਰਨਾ ਚਾਹੀਦਾ ਕਿ ਮੈਂ ਮਿਲੇਗਾ ਮੈਂ ਨਾ ਵੀਰ ਤੈਨੂੰ ਇਹ ਚੀਜ਼ਾਂ ਚੰਗੀ ਸ਼ੋਭਾ ਨਹੀਂ ਨਾ।
ਬੈਠ ਕੇ ਮਿਲ ਕੇ ਸਮਝਾਓਗੇ?
ਜੇ ਤੂੰ ਵਪਾਰੀ ਕਹਿਣਾ ਪਿਆ, ਮੈਂ ਦਸ ਕਰੋੜ ਅਠਾਰਾਂ ਲੱਖ ਰੁਪਇਆ ਸਾਲ ਦਾ ਮੈਂ ਟੈਕਸ ਤਾਰਦਾ, ਜੀ ਐਸ ਟੀ ਤਾਰਦਾ, ਤੇ ਫਿਰ ਤੈਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ।
ਸਰਕਾਰ ਪ੍ਰਤੀ ਬੋਲਣਾ ਔਰ ਲੋਕਲ ਐਮਐਲਏ ਐਮਐਲਏ ਸਾਹਿਬ ਦੇ ਪ੍ਰਤੀ ਬੋਲਣਾ ਔਰ ਖਾਸ ਕਰਕੇ ਪ੍ਰਸ਼ਾਸਨ ਦੇ ਖਿਲਾਫ।
ਤੇ ਤੁਸੀਂ ਜੇਕਰ ਸਾਡੀ ਵੀਡੀਓ ਉਹਨਾਂ ਤੱਕ ਪਹੁੰਚਦੀ ਹੋਵੇ, ਉਹ ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਉਹ ਤੇ ਮੈਨੂੰ ਜਦੋਂ ਮਰਜ਼ੀ ਸੁਨੇਹਾ ਲਾ, ਮੈਂ ਲੋਕਲ ਤੇ ਹੈਗਾ। ਮੈਂ ਮੈਂ ਕਹੂੰਗਾ ਛੋਟੇ ਵੀਰ, ਆਪਾਂ ਵਪਾਰੀ ਬੰਦੇ ਆ ਤੇ ਵਪਾਰ ਕਰੀਏ ਤੇ ਕਿਸੇ ਦੇ ਐਵੇਂ ਉਂਗਲ ਨਾ ਚੁੱਕੀਏ।
ਨਹੀਂ, ਤੁਸੀਂ ਉਹਨਾਂ ਨੂੰ ਕੁਝ ਸੁਝਾਅ ਦੇਣਾ ਚਾਹੁੰਦੇ ਹੋਵੋ? ਸੋ ਬਹੁਤ ਬਹੁਤ ਸ਼ੁਕਰੀਆ ਬੰਟੀ ਜੀ ਤੁਹਾਡਾ। ਸੋ ਅਸੀਂ ਗੱਲ ਕਰ ਰਹੇ ਸੀਗੇ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਦਿਨੇਸ਼ ਖੋਸਲਾ, ਸੋ ਉਹਨਾਂ ਦੀਆਂ ਵੀਡੀਓ ਵਾਇਰਲ ਹੋਣੀਆਂ, ਵੀਡੀਓ ਵਾਇਰਲ ਹੋਣ ਤੋਂ ਬਾਅਦ ਖੂਬ ਚਰਚਾਵਾਂ ਦੇ ਵਿੱਚ ਆਣੀਆਂ। ਇੱਧਰੋਂ ਬੰਟੀ ਜੀ ਨਾਲ ਮੇਰੀ ਗੱਲ ਹੋਈ ਕਿ ਤੁਸੀਂ ਵੀ ਇੱਕ ਵਪਾਰੀ ਹੋ, ਤਾਂ ਤੁਹਾਨੂੰ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਮੌਜੂਦਾ ਸਰਕਾਰ, ਉਹਦੀਆਂ ਪਾਲਿਸੀਆਂ ਤੇ ਪੁਲਿਸ ਪ੍ਰਸ਼ਾਸਨ ਕਿਵੇਂ ਦਾ ਲੱਗਦਾ ਹੈ? ਸੋ ਉਹਦੇ ਸੰਬੰਧ ਵਿੱਚ ਅਸੀਂ ਅੱਜ ਬੰਟੀ ਜੀ ਨਾਲ ਚਰਚਾ ਕੀਤੀ ਔਰ ਇਸ ਤੋਂ ਇਲਾਵਾ ਇਹਨਾਂ ਨੇ ਬੜੀ ਵਾਰਨਿੰਗ ਭਰੇ ਲਹਿਜੇ ਦੇ ਵਿੱਚ ਇਹ ਗੱਲ ਜ਼ਰੂਰ ਕਹੀ ਹੈ ਦਿਨੇਸ਼ ਖੋਸਲੇ ਨੂੰ ਕਿ ਤੁਸੀਂ ਇੱਦਾਂ ਦੀਆਂ ਹਰਕਤਾਂ ਨਾ ਕਰੋ, ਇਹ ਨਾ ਹੋਵੇ ਕਿ ਜਾਣੇ ਅਣਜਾਣੇ ਦੇ ਵਿੱਚ ਕੀਤੀ ਗਈ ਕੋਈ ਗਲਤੀ ਇੰਨੀ ਵੱਡਾ ਗੁਨਾਹ ਬਣ ਜਾਵੇ ਤੇ ਫਿਰ ਬਖਸ਼ਣਯੋਗ ਨਾ ਹੋਵੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਖੋਸਲਾ ਜੀ ਦਾ ਕੀ ਰਿਐਕਟ ਕਰਦੇ ਨੇ ਤਾਂ ਉਹ ਜਾਣਦੇ ਨੇ, ਪਰ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹੀਏ ਕਿ ਤੁਸੀਂ ਐਂਟਰਟੇਨਮੈਂਟ ਜ਼ਰੂਰ ਕਰੋ, ਪਰ ਨਾਲ ਦੀ ਨਾਲ ਸਲਾਹ ਜ਼ਰੂਰ ਦਿਆ ਕਰੋ, ਕਿਸੇ ਨੂੰ ਹੱਲਾਸ਼ੇਰੀ ਜਾਂ ਫੂਕ ਨਾ ਇੰਨੀ ਛਕਾ ਦਿਆ ਕਰੋ ਕਿ ਉਹਦਾ ਨੁਕਸਾਨ ਮੁੜ ਕੇ ਕਿਸੇ ਨੂੰ ਭਰਨਾ ਪਵੇ, ਕਿਉਂਕਿ ਉਹਦੇ ਵਿੱਚ ਤੁਸੀਂ ਤਾਂ ਕਿਸੇ ਨੇ ਨਾਲ ਨਹੀਂ ਖੜਨਾ। ਵੇਖਦੇ ਰਹੋ ਸੱਚ ਦੀ ਆਵਾਜ਼ N R I today.